ਦੇ ਵਿੱਚ ਬੈਠੇ ਆ। ਲੋਕ ਸਭਾ ਹਲਕਾ Fathegarhsahib ਦੇ ਵਿੱਚ ਇਹ ਨਗਰ ਪੈਂਦਾ। congress ਦਾ ਬਹੁਤ ਵੱ- ਵੱਡਾ ਜਿਹੜਾ ਗੜ੍ਹ ਉਹ ਮੰਨਿਆ ਜਾਂਦਾ। ਕਹਿੰਦੇ ਵੀ ਦਿੱਲੀ ਤੱਕ ਜਿਹੜੀ ਗੱਲਬਾਤ ਇਸ ਪਿੰਡ ਦੀ ਇਹ ਪੁੱਜਦੀ ਆ। ਤੇ ਅੱਜ ਕਸਤੂਰੀ ਲਾਲ ਮਿੰਟੂ ਜੀ, ਜਿਹੜੇ ਕਿ congress ਦੇ ਕਹਿ ਲਓ ਵੀ ਬਹੁਤ ਉੱਘੇ ਜਿਹੜੇ ਵਰਕਰ ਵੀ ਆ ਤੇ ਅਹੁਦੇ ਵੀ ਇਹਨਾਂ ਕੋਲ ਕਈ ਆ, ਸੋ ਇਹਨਾਂ ਨਾਲ ਅੱਜ ਗੱਲਬਾਤ ਕਰਾਂਗੇ ਕਿ ਮਾਹੌਲ ਜਿਹੜਾ ਆ ਇਹਨਾਂ ਦਾ ਪਿੰਡ ਦਾ ਕਿਵੇਂ ਆ ਤੇ ਇਹਨਾਂ ਨੇ ਕੰਪੇਨਿੰਗ ਜਿਹੜੀ ਆ ਉਹ ਕੀਤੀ ਆ ਸਾਰੇ ਪਾਸੇ ਰਾਜਾ ਗਿੱਲ ਜੀ ਦੇ ਨਾਲ, ਡਾਕਟਰ ਅਮਰ ਸਿੰਘ ਜੀ ਦੇ ਨਾਲ। ਸੋ ਦੇਖਦੇ ਆ ਵੀ ਕਿੱਦਾਂ ਦਾ ਮਾਹੌਲ ਜਿਹੜਾ ਆ ਉਹ ਕੱਲ੍ਹ ਦਾ ਰਹਿਣ ਵਾਲਾ ਹੈ, ਇੱਕ ਜੂਨ ਦਾ, ਜਿਹੜੀਆਂ ਕਿ ਵੋਟਾਂ ਪੈਣੀਆਂ। ਸੋ ਕਸਤੂਰੀ ਲਾਲ ਮਿੰਟੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ ਸਾਹਿਬ।
ਤੇ ਕਿਵੇਂ ਦਾ ਮਾਹੌਲ ਸਵੇਰ ਦਾ ਰਹੂਗਾ, ਜਿਹੜੀ ਵੋਟਾਂ ਵੀ ਕਿੰਨੇ ਕੁ ਤੁਹਾਡੇ ਪਿੰਡ ਚੋਂ ਕਿੰਨੇ ਪਰਸੈਂਟ ਜਿਹੜੀ ਵੋਟ ਆ ਉਹ ਪੈਣ ਦੀ ਆਸ ਹੈਗੀ ਆ?
ਦੇਖੋ, ਜਮਾਤ ਕਰਾਮਾਤ ਹੁੰਦੀ ਹੈ, ਆਪਣੇ ਬਜ਼ੁਰਗ ਕਹਿੰਦੇ ਹੁੰਦੇ ਤੇ। ਹੁਣ ਆਹ ਸਾਡੀ ਸਮੁੱਚੀ ਟੀਮ, ਕ੍ਰਿਸ਼ਨ ਲਾਲ ਕਾਲੜਾ ਜੀ, ਓਮ ਜੀ, ਸਰਜੀਤ ਜੀ, ਕਿਰਪਾਲ ਜੀ, ਘਈ ਸਾਹਿਬ, ਸਾਰੀ ਟੀਮ ਬੈਠੀ ਆ, ਮਲਕੀਤ ਜੀ, ਬਾਕੀ ਸਾਡੇ ਇਸ ਟਾਈਮ ਵਰਕਰ ਪਿੰਡ 'ਚ ਕੰਮ ਕਰ ਰਹੇ ਆ, ਕੁਛ ਇਲਾਕੇ 'ਚ ਨਿਕਲੇ ਹੋਏ ਆ। ਮੈਨੂੰ ਉਮੀਦ ਆ ਵੀ ਸ਼ੇਰਪੁਰ 'ਚ ਤਕਰੀਬਨ ਜਿਵੇਂ ਪੰਚਾਇਤ ਦੀਆਂ ਵੋਟਾਂ ਪੈਂਦੀਆਂ, ਉਹਦੇ ਨਾਲ ਵੱਧ ਲੋਕਾਂ ਦੇ ਉਤਸ਼ਾਹ ਆ ਤੇ ਇੱਕ ਇੱਕ ਵੋਟ ਘਰੋਂ ਕੱਢੀ ਜਾਊਗੀ।
ਤੇ ਕਿੰਨ- ਅਹ ਕਿੰਨੀ ਕੁ ਵੋਟ ਹੋਣੀ ਹੈ ਜੀ ਪਿੰਡ ਦੀ?
ਪਿੰਡ ਦੀ ਤਕਰੀਬਨ ਮੈਨੂੰ ਲੱਗਦਾ ਵੀ ਵੋਟ ਅੱਠ ਸੌ ਪੋਲ ਹੋਊਗੀ।
ਅੱਛਾ ਜੀ, ਇਹ ਕਿੰਨਿਆਂ ਚੋਂ?
ਤਕਰੀਬਨ ਇੱਕ ਹਜ਼ਾਰ ਕੁਛ ਵੋਟ ਆ।
ਇੱਕ ਹਜ਼ਾਰ ਕੁਛ ਵੋਟ ਹੈਗੀ ਆ। ਅੱਠ ਸੌ ਵੋਟ ਤੁਸੀਂ ਕਹਿੰਦੇ ਵੀ ਪੋਲ ਹੋ ਜੂਗੀ?
ਹਾਂ, ਅੱਠ ਸੌ ਹੋਰ ਦਸ ਵੀ ਇੱਧਰ ਉੱਧਰ।
ਜਿਹੜਾ ਤੁਸੀਂ ਕੰਪੀਟੀਸ਼ਨ ਆ ਹੁਣ ਅੱਜ ਦੀ ਡੇਟ ਦੇ ਵਿੱਚ, ਉਹ ਆਮ ਆਦਮੀ ਪਾਰਟੀ ਤੇ congress ਦੇ ਵਿੱਚ ਮੰਨਿਆ ਜਾ ਰਿਹਾ।
ਠੀਕ ਆ ਜੀ।
ਅਕਾਲੀ ਦਲ ਦੀ ਜਿਵੇਂ ਕਿ ਆਮ ਜਨਤਾ ਦੀ ਆਵਾਜ਼ ਆ ਕਿ ਕੁਛ ਉਹ ਦਬਿਆ ਹੋਇਆ ਮਹਿਸੂਸ ਉਹ ਆਪ ਵੀ ਕਰਦੇ ਆ। ਤੇ ਵੀ ਕਹਿਣ ਤੋਂ ਭਾਵ ਇਹ ਆ ਵੀ ਹੁਣ ਤੁਸੀਂ ਡਾਕਟਰ ਅਮਰ ਸਿੰਘ ਜੀ ਦੇ ਨਾਲ ਵੀ ਇਹ ਬਹੁਤ ਵੱਡੇ ਪੱਧਰ ਤੇ ਇਹ ਘੁੰਮਦੇ ਰਹੇ ਆ, ਤੇ ਕਿੱਦਾਂ ਦਾ ਪੂਰੇ ਬੇਟ ਏਰੀਏ ਦਾ ਜਿਹੜਾ ਆ ਉਹ ਮਾਹੌਲ ਹੈਗਾ?
ਦੇਖੋ ਜੀ, ਅਸੀਂ ਕੋਈ ਕੰਪੀਟੀਸ਼ਨ ਨਹੀਂ ਮੰਨਦੇ।
ਹੂੰ
ਅਸੀਂ ਜਿਸ ਹਿਸਾਬ ਨਾਲ ਮੇਰੇ ਸਾਥੀਆਂ ਨੇ ਅਸੀਂ ਡੋਰ ਟੂ ਡੋਰ ਕੈਂਪੇਨ ਕੀਤੀ ਆ, ਵਰਕ ਕੀਤਾ, ਅਸੀਂ ਕੋਈ ਕੰਪੀਟੀਸ਼ਨ ਨਹੀਂ ਮੰਨਦੇ। ਅਸੀਂ ਤਾਂ ਉਹ ਸੱਚੇ ਸਾਈਂ ਦੇ ਅੱਗੇ ਅਰਦਾਸ ਕਰਦੇ ਆ ਵੀ ਜਦ ਚਾਰ ਤਰੀਕ ਨੂੰ ਆਪਣੀਆਂ ਮਸ਼ੀਨਾਂ ਦੇ ਬਟਨ ਦੱਬੇ ਜਾਣਗੇ, ਇੱਕ ਤਰੀਕ ਨੂੰ ਦੱਬੇ ਜਾਣਗੇ ਵੋਟਾਂ ਲਈ, ਚਾਰ ਨੂੰ ਵੋਟਾਂ ਗਿਣਨ ਲਈ, ਤਾਂ ਬਹੁਤ ਵਧੀਆ ਰਿਜ਼ਲਟ ਆਊਗਾ congress ਦੇ ਹੱਕ 'ਚ। ਕਿਉਂਕਿ ਉੱਨੀ ਸੌ ਸੰਤਾਲੀ ਤੋਂ ਬਾਅਦ ਹੁਣ ਤੱਕ ਜਿਹੜਾ ਸ਼ੇਰਪੁਰ ਦਾ, ਸ਼ੇਰਗੜ੍ਹ ਦਾ, ਚੱਕ ਦਾ ਜਿਹੜੇ ਸੱਜੇ ਖੱਬੇ ਬੂਥ ਆ, ਹੁਣ ਤੱਕ ਨਹੀਂ ਹਾਰੇ। ਹੁਣ ਵੀ ਸੌ ਪਰਸੈਂਟ ਆਪਣੇ ਕੋਈ ਰੱਬ ਤੋਂ ਡਰ ਕੇ ਕਹਿਣਾ, ਮੇਰੇ ਵਰਕਰਾਂ ਦੇ ਨਾਲ, ਮੇਰੇ ਦੋਸਤਾਂ ਦੇ ਨਾਲ, ਇੱਥੇ ਪਿੰਡਾਂ ਦੇ ਭੈਣ ਭਰਾਵਾਂ ਦੇ ਨਾਲ, ਵੋਟਰਾਂ ਦੇ ਆਸ਼ੀਰਵਾਦ ਨਾਲ ਅਸੀਂ ਜੰਗ ਜਿੱਤਾਂਗੇ।
ਹੂੰ ਨਹੀਂ, ਬਿਲਕੁਲ ਤੁਹਾਡੀ ਗੱਲ ਸਹੀ ਆ, ਪਰ ਜੇ ਆਪਾਂ ਦੂਜਾ ਪੱਖ ਇੱਕ ਲਈਏ ਕਿ ਪੂਰੀ ਇੰਡੀਆ ਦੇ ਵਿੱਚ ਇੱਕ ਪਾਸੇ ਬੀਜੇਪੀ ਤੇ ਦੂਜੇ ਪਾਸੇ ਜਿਹੜਾ ਕਿ ਅਲਾਇੰਸ ਇਹਨਾਂ ਨੇ ਬਣਾਇਆ ਕਾਂਗਰਸ ਤੇ ਸਾਰੀਆਂ ਪਾਰਟੀਆਂ ਨੇ ਇਕੱਠੇ ਹੋ ਕੇ, ਤੇ ਇੱਥੇ ਵੀ ਆਮ ਆਦਮੀ ਪਾਰਟੀ ਦਾ ਤੇ ਕਾਂਗਰਸ ਦਾ ਜਿਹੜਾ ਆ ਉਹ ਗੱਠਜੋੜ ਹੈਗਾ ਆ। ਜੇ ਦਿਖਣ ਵਿੱਚ ਨਹੀਂ ਆਉਂਦਾ, ਅੰਦਰ ਖਾਤੇ ਕਿਤੇ ਨਾ ਕਿਤੇ ਇਹ ਗੱਠਜੋੜ ਹੈਗਾ, ਉਹਨੂੰ ਉਹਨੂੰ ਕਿੱਦਾਂ ਦੇਖਦੇ? ਜੇ ਜੇ ਉੱਤੇ ਸਰਕਾਰ ਬੀਜੇਪੀ ਦੀ ਬਣਦੀ ਆ ਫਿਰ ਕਿਵੇਂ ਦਾ ਮਾਹੌਲ ਰਹਿਣ ਵਾਲਾ, ਜੇ ਕਾਂਗਰਸ ਦੀ ਬਣਦੀ ਆ ਤਾਂ ਕਿਵੇਂ ਦਾ ਰਹਿਣ ਵਾਲਾ?
ਦੇਖੋ, ਸਾਡਾ ਕੋਈ ਗੱਠ ਜੋੜ ਨਹੀਂ। ਸਾਡੇ ਜਦੋਂ ਵਰਕਰਾਂ ਦੀ ਸਾਡੇ ਹਾਈ ਕਮਾਂਡ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਦਿੱਲੀ ਦੇ ਕੋਈ ਬੰਦੇ ਬੈਠੇ ਤੇ ਸਾਡੇ ਵਰਕਰਾਂ ਨੇ ਕਿਹਾ ਵੀ ਅਸੀਂ ਇਹਨਾਂ ਨਾਲ ਕੋਈ ਗੱਠਜੋੜ ਨਹੀਂ ਕਰਨਾ ਆਮ ਨਾਲ, ਕਿਉਂਕਿ ਸਾਡੇ ਵਰਕਰਾਂ ਨਾਲ ਇਹਨਾਂ ਨੇ ਇੰਨੇ ਧੱਕੇ ਕੀਤੇ ਆ, ਅਸੀਂ ਜੇ ਅੱਜ ਗੱਠਜੋੜ ਕਰ ਲਈਏ ਸਾਡੇ ਪੱਲੇ ਕੀ ਰਹਿ ਜਾਊਗਾ? ਬਾਕੀ ਇੱਕ ਤੁਹਾਨੂੰ ਗੱਲ ਜ਼ਰੂਰ ਕਹਿਣਾ, ਤੁਸੀਂ ਸਾਡੇ ਕੈਂਡੀਡੇਟ ਦੀ ਸ਼ਖਸੀਅਤ ਦੇਖੋ। ਉਹ ਯਾਰ ਬੰਦਾ ਗਰੀਬ ਘਰ ਤੋਂ, ਘਰ ਪੜ੍ਹਾਉਣ ਲਈ ਪੈਸੇ ਨਾ ਹੋਣ, ਖਾਣ ਲਈ ਰੋਟੀ ਨਾ ਹੋਵੇ, ਗੱਲ ਕਰ ਉਹ ਬੰਦੇ ਨੇ ਪਹਿਲਾਂ ਕਿਸ ਤਰ੍ਹਾਂ ਘਰਦਿਆਂ ਨੇ ਪੜ੍ਹਾਇਆ, ਫਿਰ ਡਾਕਟਰ ਬਣਿਆ, ਫਿਰ ਡੀਸੀ ਬਣਿਆ, ਫਿਰ ਚੀਫ ਸੈਕਟਰੀ ਬਣਿਆ, ਫਿਰ ਪ੍ਰਿੰਸੀਪਲ ਸੈਕਟਰੀ ਬਣਿਆ, ਫਿਰ ਐਫਸੀਆਈ ਦਾ ਸੀਐਮਡੀ ਬਣਿਆ, ਫਿਰ ਐਮਪੀ ਬਣਿਆ। ਪੰਜਾਸੀ ਵਾਰ ਮੋਦੀ ਨੂੰ ਉਹਨੇ ਪਾਰਲੀਮੈਂਟ 'ਚ ਘੇਰਿਆ। ਆ ਦੂਜਾ ਬੰਦਾ ਜਿਹੜਾ ਆਮ ਆਦਮੀ ਪਾਰਟੀ ਦਾ, ਇਹਦਾ ਇੰਚਾਰਜ ਮੈਂ ਸੀ ਹੁਣ ਇਹਦੀ ਕੰਸਟੀਚੁਐਂਸੀ ਦਾ, ਮੈਨੂੰ ਪਤਾ ਇਹਨੇ ਪੰਜਵੀਂ ਵਾਰ ਆਪਣੀ ਭਰਤੀ ਬਦਲੀ ਆ, ਪੰਜਵੀਂ ਵਾਰ। ਉਹ ਯਾਰ ਜਿਹੜਾ ਆਪਣਾ ਬਾਂ ਪਾਰਟੀ ਦਾ ਨਹੀਂ ਬਣ ਸਕਦਾ, ਉਹ ਬੇਟ ਏਰੀਏ ਦਾ ਕੀ ਬਣ ਜੂ, ਲੋਕਾਂ ਦਾ ਕੀ ਬਣ ਜੂ? ਅੱਜ ਕਿਸੇ ਪਾਰਟੀ 'ਚ, ਕੱਲ੍ਹ ਨੂੰ ਕਿਸੇ ਪਾਰਟੀ 'ਚ, ਪਰਸੋਂ ਕਿਸੇ ਪਾਰਟੀ 'ਚ, ਖੜ੍ਹ ਜਾਓ ਇੱਕ ਨਾਲ। ਜਿਵੇਂ ਕਹਿੰਦੇ ਨੇ ਇੱਕ ਨੂੰ ਧਿਆਉਂਗੇ ਨਾ, ਉਹ ਤੁਹਾਡੇ ਨਾਲ ਖੜੂਗਾ। ਹੁਣ ਬਾਹਰ ਇੱਧਰ ਨੂੰ ਭੱਜ ਲਈਏ, ਕਦੇ ਇੱਧਰ ਨੂੰ ਭੱਜ ਲਈਏ, ਕਿਸੇ ਨੇ ਨਹੀਂ ਆਉਣਾ ਮੌਕੇ ਤੇ। ਇਸ ਕਰਕੇ ਅਮਰ ਸਿੰਘ ਦੀ ਸ਼ਖਸੀਅਤ ਦੇ ਅੱਗੇ ਤਾਂ ਕੋਈ ਟਿਕਦਾ ਹੀ ਨਹੀਂ। ਅਮਰ ਸਿੰਘ ਐਡਾ ਪੜ੍ਹਿਆ ਲਿਖਿਆ ਬੰਦਾ, ਨਰੇਗਾ ਦੀ ਸਕੀਮ ਉਹਨੇ ਕੀਤੀ, ਆਟਾ ਰਾਸ਼ਨ ਦਾ ਦੀ ਸਕੀਮ ਉਹਨੇ ਬਣਾਈ। ਹੁਣ ਵੀ ਜਿਹੜਾ ਸਾਡਾ ਚੋਣ ਮੈਨੀਫੈਸਟੋ ਬਣਿਆ, ਉਹ 'ਚ ਉਹਦਾ ਬਹੁਤ ਵੱਡਾ ਰੋਲ ਆ, ਖਾਸ ਕਰਕੇ ਗਰੀਬ ਵਰਗ ਲਈ, ਮਜ਼ਦੂਰ ਵਰਗ ਲਈ, ਵਪਾਰੀ ਲਈ, ਕਿਸਾਨ ਲਈ, ਹਰ ਇੱਕ ਲਈ ਉਹਦਾ ਬਹੁਤ ਵੱਡਾ ਰੋਲ ਆ।
ਹੁਣ ਪ੍ਰਧਾਨ ਜੀ, ਵਾਅਦੇ ਸਭ ਨੇ ਕੀਤੇ ਹੈ ਨਾ। ਹੁਣ ਆਮ ਆਦਮੀ ਪਾਰਟੀ ਆ, ਉਹਨੇ ਉਹਨੇ ਵੀ ਪਹਿਲਾਂ ਵਾਅਦੇ ਕੀਤੇ ਤੇ ਚਲੋ ਕੁਛ ਹੋਏ, ਕੁਛ ਨਹੀਂ ਹੋਏ। ਹੁਣ ਜਿਹੜੀ ਕਾਂਗਰਸ ਆ ਜੇ ਜਿੱਤਦੀ ਆ ਤਾਂ ਚਲੋ ਕਾਂਗਰਸ ਦੀ ਵੀ ਗੱਲ ਨਾ ਕਰੀਏ, ਆਪਾਂ ਆਪਣੇ ਏਰੀਏ ਦੀ ਗੱਲ ਕਰ ਲਈਏ, ਬੇਟ ਏਰੀਏ ਦੀ ਵੀ। ਬੇਟ ਏਰੀਏ ਦੇ ਲਈ ਤੁਸੀਂ ਹੁਣ ਮੁੱਖ ਹੈਗੇ ਆ, ਜੇ ਡਾਕਟਰ ਅਮਰ ਸਿੰਘ ਜੀ ਜਿੱਤ ਕੇ ਆਉਂਦੇ ਆ ਤਾਂ ਬੇਟ ਏਰੀਏ ਨੂੰ ਕੀ ਅਸੀਂ ਆਸ ਰੱਖੀਏ, ਵੀ ਜਨਤਾ ਕੀ ਆਸ ਰੱਖੇ, ਕੀ ਲੈ ਕੇ ਦੇ ਦੋਗੇ?
ਦੇਖੋ ਜੀ, ਛੋਟਾ ਮੂੰਹ ਬੜੀ ਗੱਲ ਕਰਨ ਲੱਗਿਆ, ਬਾਕੀ ਤਾਂ ਉਹ ਵਾਹਿਗੁਰੂ ਦੇ ਹੱਥ 'ਚ ਆ। ਅਗਰ ਪ੍ਰਮਾਤਮਾ ਨੇ ਕਰਿਆ ਸੀ ਜਿੱਤਣਾ, ਅਮਰ ਸਿੰਘ ਜਿੱਤ ਗਿਆ, ਸਾਡੀ ਸੈਂਟਰ ਜਾ ਗਈ ਸਰਕਾਰ। ਮੈਂ ਸ਼ੇਰਗੜ੍ਹ ਬਾਬੇ ਫਲਾਈ ਵਾਲੇ ਦੇ ਨਾਲ ਇੱਕ ਦਿਨ ਬੈਠੇ ਗੱਲ ਕੀਤੀ ਸੀ, ਉਹ ਕਹਿੰਦੇ ਵੀ ਇੱਥੇ ਕਿਤੇ ਹਸਪੀਟਲ ਖੁੱਲ੍ਹ ਜਵੇ ਨਾ, ਸਾਡੇ ਕੋਲ ਪੰਚਾਇਤ ਦੀ ਜ਼ਮੀਨ ਬੜੀ ਪਈ ਆ, ਇਹੋ ਜਿਹਾ ਹਸਪੀਟਲ ਲਿਆ ਦਾਂਗੇ ਕਿ ਇਲਾਕਾ ਯਾਦ ਕਰੂਗਾ।
ਮਤਲਬ ਕੋਈ ਛੋਟੀ ਮੋਟੀ ਨਹੀਂ, ਕਰੋੜਾਂ ਰੁਪਇਆ ਲਾ ਕੇ ਆਪਣੇ ਜਿਹੜੇ ਆ ਪਿੰਡ ਆ, ਆ ਮੇਰੇ ਟੋਬੇ ਦੀ ਸਮੱਸਿਆ, ਚਾਹੇ ਮੈਂ ਨਾ ਪੰਜਾਹ ਲੱਖ ਰੁਪਇਆ ਲੱਗ ਜਾਵੇ, ਐਜ ਆ ਸੀਵਰੇਜ ਪਾ ਦਾਂਗੇ, ਕਦੇ ਕਿਸੇ ਨੇ ਸੋਚਿਆ ਨੂੰ ਆਉਣ ਵਾਲੀਆਂ ਨਸਲਾਂ ਯਾਦ ਕਰਨਗੀਆਂ। ਤੇ ਪੜ੍ਹਾਈ ਦਾ, ਡਾਕਟਰਾਂ ਦਾ, ਪੜ੍ਹਾਈ ਦੇ ਟੀਚਰ ਪੂਰੇ ਕਰਨੇ, ਬਾਕੀ ਜਿਹੜੇ ਇਲਾਕੇ ਵਾਲੇ ਮੰਗਣਗੇ। ਮੇਨ ਤਾਂ ਅਸੀਂ ਹਸਪੀਟਲ ਦਾ ਰੱਖਿਆ, ਹੈਲਥ ਬਹੁਤ ਜ਼ਰੂਰੀ ਆ। ਹੈਲਥ ਤੇ ਸਟੱਡੀ ਦੋ ਚੀਜ਼ਾਂ ਤੇ ਆਪਾਂ ਹੁਣ ਫੋਕਸ ਕਰ ਰਹੇ ਹਾਂ। ਸਾਡਾ ਦੇਖੋ, ਸਾਡਾ ਇੱਕੋ ਟਾਰਗੇਟ ਆ ਵੀ ਇੱਕ ਬਹੁਤ ਵਧੀਆ ਬੇਟ ਏਰੀਏ ਨੂੰ, ਪਛੜੇ ਇਲਾਕੇ ਨੂੰ ਅਸੀਂ ਇੱਕ ਇਹ ਕਾਂਗਰਸ ਪਾਰਟੀ ਗਿਫਟ ਦਊਗੀ, ਐਡਾ ਕੁ ਵਧੀਆ ਹਸਪੀਟਲ ਬਣਾ ਦਾਂਗੇ, ਇਲਾਕੇ ਨੇ ਸੋਚਿਆ ਨਹੀਂ ਹੋਊਗਾ।
ਜਾਣੀ ਕਿ ਕਹਿਣ ਦਾ ਮਤਲਬ ਕਿ ਤੁਸੀਂ ਇੱਕ ਵਰਕਰ ਹੀ ਨਹੀਂ ਹੈਗੇ, ਤੁਸੀਂ ਤੁਹਾਡਾ ਇਹ ਪਰਿਵਾਰ ਆ ਸਾਰਾ ਬੇਟ ਏਰੀਆ। ਕਿਵੇਂ ਦੇ ਮੁੱਦੇ ਇੱਥੇ ਹੈਗੇ ਆ, ਤੁਹਾਨੂੰ ਕੀ ਨਜ਼ਰ ਆਇਆ ਕਿ ਕੀ ਕਰਨਾ ਉਰੇ ਹਜੇ ਬਾਕੀ ਆ? ਕਿਉਂਕਿ ਇਸ ਏਰੀਏ ਦੇ ਵਿੱਚ ਤਾਂ ਅੱਜ ਤੱਕ ਕੋਈ ਆਪਣਾ ਕੋਈ ਮੰਤਰੀ ਬਣਿਆ ਹੀ ਨਹੀਂ। ਕਿਉਂਕਿ ਤੁਸੀਂ ਦੇਖੋ ਅਯਾਲੀ ਵਰਗੇ ਬੰਦੇ ਨੇ ਕਿੱਡਾ ਕੁਛ ਕਰਤਾ, ਇਹ ਚਾਹੇ ਅਕਾਲੀ ਦਲ ਨੂੰ ਲੈ ਲਈਏ, ਉਹਨਾਂ ਨੇ ਬਠਿੰਡੇ ਦੇ ਵਿੱਚ ਬਹੁਤ ਕੁਛ ਕਰਤਾ ਨਾ। ਸੋ ਜੇ ਕੋਈ ਆਪਣਾ ਮੰਤਰੀ ਬਣਦਾ, ਕਿਵੇਂ ਦਾ ਕੁਛ ਇੱਥੇ ਵਰਕ ਕਰਨ ਵਾਲਾ ਹੈਗਾ ਆ ਇਹ ਆਪਣੇ ਏਰੀਏ ਦੇ ਵਿੱਚ?
ਆਪਣੇ ਏਰੀਏ 'ਚ ਸਿਹਤ ਸਿਹਤ ਸਹੂਲਤਾਂ ਦੀ ਬੜੀ ਘਾਟ ਆ, ਟੀਚਰਾਂ ਦੀ ਘਾਟ ਆ, ਸਕੂਲਾਂ ਦੀ ਘਾਟ ਆ। ਬੇਟ 'ਚ ਮੈਂ ਇੱਧਰ ਗਿਆ ਇਲੈਕਸ਼ਨ 'ਚ, ਲੋਕ ਕੁੜੀਆਂ ਵਿਚਾਰੀਆਂ ਦਸ ਦਸ ਕਿਲੋਮੀਟਰ ਦੇ ਸਾਈਕਲ ਤੇ ਆਉਂਦੀਆਂ ਗਰਮੀ 'ਚ। ਬਸ ਸਾਡਾ ਮੁੱਦਾ ਹੋਊਗਾ ਵੀ ਇੱਕ ਤਾਂ ਸਕੂਲਿੰਗ, ਸਕੂਲ ਵਧੀਆ ਬਣਾਏ ਜਾਣ, ਐਜੂਕੇਸ਼ਨ ਤੇ ਹੈਲਥ, ਤੇ ਨੌਜਵਾਨਾਂ ਲਈ ਵਧੀਆ ਸਟੇਡੀਅਮ ਬਣਨ।
ਐਜੂਕੇਸ਼ਨ ਮਤਲਬ
ਇਹ ਨਹੀਂ ਵੀ ਸਟੇਡੀਅਮ ਕੱਟ ਤੇ ਤੇ ਉੱਥੇ ਹੋਵੇ ਕੁਛ ਨਾ, ਸਟੇਡੀਅਮ ਇਹੋ ਜਿਹੇ ਬਣਾਵਾਂਗੇ ਜਿਵੇਂ ਤੁਸੀਂ ਇਹ ਆਲੀ ਦੀ ਗੱਲ ਕੀਤੀ ਹੈ ਨਾ, ਜੇ ਮਹਾਰਾਜ ਨੇ ਤਾਕਤ ਬਖਸ਼ੀ, ਇੱਕ ਵਾਰ ਹੁਣ ਮਨ 'ਚ ਤਮੰਨਾ ਵੀ ਕੰਮ ਕਰਨਾ ਤੇ ਕੰਮ ਕਰਕੇ ਦਿਖਾਵਾਂਗੇ, ਚਮਕਾ ਦਾਂਗੇ।
ਵੀ ਏਰੀਆ ਚਮਕਾ ਦੋਗੇ?
ਆਪਣੇ ਸ਼ੇਰਪੁਰ ਨੂੰ ਤਾਂ ਮੈਂ ਕਹਿੰਦਾ ਟੋਬਾ ਟੂਬਾ ਦਿਖੂਗਾ ਨਹੀਂ, ਸਵਰਗ ਬਣਾ ਦਾਂਗੇ।
ਬਿਲਕੁਲ।
ਇਹ ਚਾਹੇ ਕੋਲੋਂ ਵੀ ਦਸ ਵੀਹ ਲੱਖ ਰੁਪਏ ਲੱਗ ਜਾਵੇ।
ਨਹੀਂ, ਬਹੁਤ ਵਧੀਆ ਤੁਸੀਂ ਵੱਡੀ ਗੱਲ ਕਹੀ ਆ। ਹੁਣ ਸਾਰੀਆਂ ਗੱਲਾਂ ਕਰਕੇ ਜੇ ਆਪਾਂ ਗੱਲ ਕਿਸਾਨੀ ਤੇ ਆ ਜਾਈਏ, ਤੁਸੀਂ ਵੀ ਦੇਖੋ ਜੀ ਆੜ੍ਹਤੀ ਹੈਗੇ ਆ ਤੇ ਸਾਰਾ ਇਲਾਕਾ ਜਿਹੜਾ ਆ ਉਹ ਕਿਸਾਨੀ ਤੇ ਹੀ ਡਿਪੈਂਡ ਆ। ਹੁਣ ਕਿਸਾਨ ਜਿਹੜਾ ਆ ਉਹ ਅੱਧ ਵਿਚਾਲੇ ਲਟਕਦਾ, ਨਾ ਐਮ ਐਸ ਪੀ ਆ ਉਹਦੇ ਕੋਲ, ਨਾ ਕੁਛ ਹੋਰ ਆ। ਜੇ ਕਾਂਗਰਸ ਆਉਂਦੀ ਆ ਤਾਂ ਕਿੰਨੀ ਕੁ ਉਮੀਦ ਆ ਵੀ ਇਹ ਮਤਲਬ ਕਿ ਕਿਸਾਨਾਂ ਨੂੰ ਕੁਛ ਇਹਦੇ ਵਿੱਚੋਂ ਲੱਭਣ ਵਾਲੀ ਗੱਲ ਹੈਗੀ ਆ?
ਸੁਣੋ ਜੀ, ਜਿਹੜੀ ਕਾਂਗਰਸ ਪਾਰਟੀ ਆ ਹਮੇਸ਼ਾ ਕਿਸਾਨ ਨਾਲ ਖੜੀ ਆ। ਜਦੋਂ ਸਾਡੇ ਕੈਪਟਨ ਅਮਰਿੰਦਰ ਸਿੰਘ ਸੀ ਨਾ ਸੀ ਐਮ, ਹੁਣ ਤਾਂ ਚਲੋ ਉਧਰ ਚਲ ਗਏ, ਕਿਸਾਨ ਜਿਹੜੇ ਦਿੱਲੀ ਪਹੁੰਚੇ ਆ ਉਹਨਾਂ ਦੀ ਕਾਰਨ ਪਹੁੰਚੇ ਆ। ਹੁਣ ਭਗਵੰਤ ਮਾਨ ਨੇ ਇੱਥੋਂ ਕਿਸਾਨ ਨਹੀਂ ਲੰਘਣ ਦਿੱਤੇ, ਕਿੰਨੇ ਮੁੰਡੇ ਆਪਣੇ ਸ਼ਹੀਦ ਹੋ ਗਏ, ਕਿੰਨੇ ਜ਼ਖਮੀ ਹੋ ਗਏ, ਇਹ ਡਰਾਮਾ ਕਰਦਾ ਰਿਹਾ ਉੱਥੇ। ਬਿਲਕੁਲ ਇਹਨਾਂ ਨੇ ਸਪੋਰਟ ਨਹੀਂ ਕੀਤੀ ਕਿਸਾਨਾਂ ਦੀ, ਇਹ ਬਿਲਕੁਲ ਰਲਿਆ ਹੋਇਆ ਸੈਂਟਰ ਨਾਲ। ਇਸ ਲਈ ਜੇ ਅਸੀਂ ਪ੍ਰਮਾਤਮਾ ਨੇ ਕੀਤਾ ਸੀ ਜਿੱਤਣਾ, ਅਸੀਂ ਜਿੱਤਣ ਤੋਂ ਬਾਅਦ ਸਾਡਾ ਪਹਿਲਾ ਮੁੱਦਾ ਅਸੀਂ ਬਿਲਕੁਲ ਇਹ ਕਾਨੂੰਨ ਪਾਸ ਕਰ ਦੇਣਾ ਐਮ ਐਸ ਪੀ ਦਾ। ਇਹ ਕਾਫੀ ਫਸਲਾਂ ਦੇ ਕਰਾਂਗੇ, ਸਾਡਾ ਹੋਰ ਮੁੱਦਾ ਹੀ ਨਹੀਂ ਕੋਈ। ਸਾਡਾ ਮੁੱਦਾ ਆ ਸਾਡਾ ਖੁਸ਼ਹਾਲ, ਜੇ ਕਿਸਾਨ ਖੁਸ਼ਹਾਲ ਆ, ਆੜ੍ਹਤੀ ਖੁਸ਼ਹਾਲ ਆ, ਦੁਕਾਨਦਾਰ ਖੁਸ਼ਹਾਲ ਆ, ਬਰ ਆਪਣਾ ਜਿਹੜਾ ਵਰਕਰ ਆ ਪਿੰਡਾਂ 'ਚ ਕੰਮ ਕਰਨਾ ਮਜ਼ਦੂਰ ਤਾਂ ਖੁਸ਼ਹਾਲ ਹੋਣਾ ਜੇ ਕਿਸਾਨ ਖੁਸ਼ਹਾਲ ਆ। ਕਿਸਾਨਾਂ ਲਈ ਤਾਂ ਉਹ ਕੁਛ ਕਰ ਦਾਂਗੇ ਨਾ ਜਿਹੜਾ ਕਦੇ ਸੋਚਿਆ ਨਹੀਂ ਹੋਊਗਾ ਕਿਸੇ ਨੇ। ਯਾਰ ਕਿਸਾਨ ਤਾਂ ਸਾਡਾ ਅੰਨਦਾਤਾ ਆ, ਇਹਨਾਂ ਨੇ ਮਾਰ ਕੇ ਰੱਖਤਾ।
ਬਿਲਕੁਲ ਬਿਲਕੁਲ।
ਆ ਮੋਦੀ ਨੇ ਸੱਤ ਸੌ ਮੁੰਡਾ ਬਾਰਡਰਾਂ ਤੇ ਸ਼ਹੀਦ ਕਰਾਤਾ। ਭਗਵੰਤ ਮਾਨ ਨੇ ਕੀ ਕੀਤਾ? ਸਾਡੀ ਜੂਹ ਜਾ ਕੇ ਬੰਦੇ ਮਾਰ ਗਏ। ਉਦੋਂ ਉਹ ਮੁੰਡੇ ਦਾ ਨਾਂ ਮੇਰੇ ਜ਼ਿਹਨ ਚੋਂ ਨਿਕਲ ਗਿਆ, ਜਿਹਦੇ ਗੋਲੀ ਲੱਗੀ ਸੀ, ਜਿਹਦੀ ਐਫ ਆਈ ਆਰ ਨਹੀਂ ਹੋਈ ਬਹੁਤ ਦਿਨ, ਸ਼ੁਭਦੀਪ। ਸਾਡੇ ਘਰ ਆ ਕੇ ਕੋਈ ਮਾਰ ਕੇ ਦਿਖਾਵੇ ਤੇ ਸਾਲੇ ਨੂੰ ਪੱਟ ਕੇ ਨਾ ਗੇਰਦੀ ਅੰਦਰ। ਸਾਡੀ ਜੂਝ ਮਾਰ ਕੇ ਚਲ ਗਏ ਉਹ।
ਬਿਲਕੁਲ।
ਘਰ ਆਇਆ ਮਜ਼ਾ ਆਉਂਦਾ ਜਦੋਂ ਉਹਦੇ ਗੋਲੀ ਮਾਰਦੀ, ਸਵਾਦ ਤਾਂ ਬਰਾਬਰ ਗੋਲੀਆਂ ਮਾਰੀਆਂ ਹੁੰਦੀਆਂ।
ਸੋ ਚਲੋ, ਬਹੁਤ ਵਧੀਆ ਤੁਸੀਂ ਜਿਹੜੀਆਂ ਗੱਲਾਂ ਆ ਉਹ ਉਹ ਵੀ ਕਹੀਆਂ ਤੇ ਇਹ ਕਾਂਗਰਸ ਵੱਲੋਂ ਤੁਸੀਂ ਭਰੋਸਾ ਵੀ ਦਵਾਇਆ। ਹੁਣ ਇੱਕ ਜਿਹੜਾ ਮੈਸੇਜ ਆ ਉਹ ਹਰ ਕੋਈ ਆਪਣੀ ਜਿਹੜੀ ਪਾਰਟੀ ਵੱਲੋਂ ਦਿੰਦਾ, ਕੀ ਮੈਸੇਜ ਜਿਹੜਾ ਵੋਟਰ ਆ ਉਹਨਾਂ ਨੂੰ ਦੇਣਾ ਚਾਹੁੰਦੇ ਆ?
ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ ਭਰਾਵੋ, ਜੇ ਮੋਦੀ ਤੋਂ ਛੁਟਕਾਰਾ ਪਾਣਾ, ਬੀਜੇਪੀ ਤੋਂ ਛੁਟਕਾਰਾ ਪਾਣਾ, ਜੇ ਤੁਸੀਂ ਦੇਸ਼ ਦਾ ਸੰਵਿਧਾਨ ਬਚਾਉਣਾ, ਦੇਸ਼ ਦਾ ਕਿਸਾਨ ਬਚਾਉਣਾ, ਆਪਣੇ ਬੱਚਿਆਂ ਦਾ ਭਵਿੱਖ ਬਚਾਉਣਾ, ਆਉਣ ਵਾਲਾ ਵਕਤ ਸਾਂਭਣਾ, ਬੱਚਿਆਂ ਨੂੰ ਡਰੱਗ ਤੋਂ ਬਚਾਉਣਾ, ਨੌਜਵਾਨਾਂ ਦੇ ਭਵਿੱਖ ਲਈ ਕੰਮ ਕਰਵਾਉਣਾ, ਤਾਂ ਇੱਕ ਇੱਕ ਵੋਟ ਅੱਜ ਇਹ ਸੋਚ ਕੇ ਪਾਣੀ ਆ ਕਿ ਅਸੀਂ ਹਿੰਦੁਸਤਾਨ ਦਾ ਸੰਵਿਧਾਨ ਬਚਾਉਣਾ, ਅਸੀਂ ਹਿੰਦੁਸਤਾਨ ਦੀ ਸਰਕਾਰ ਬਦਲਣੀ ਆ। ਛੋਟੀ ਲੜਾਈ ਨੂੰ ਛੱਡ ਦਿਓ, ਪਿੰਡ ਲੈਵਲ ਤੇ ਆਪਾਂ ਬਾਅਦ ਚ ਲੜ ਲਾਂਗੇ। ਹਿੰਦੁਸਤਾਨ ਨੂੰ ਬਚਾਉਣਾ ਤਾਂ ਇੱਕ ਇੱਕ ਵੋਟ ਕਾਂਗਰਸ ਨੂੰ ਪਾਓ।
ਕੋਈ ਕੋਈ ਐਦਾਂ ਦਾ ਚਾਂਸ ਹੈਗਾ ਵੀ ਬੀਜੇਪੀ ਨੂੰ ਆਪਣੇ ਪੰਜਾਬ ਦੇ ਵਿੱਚ ਕੋਈ ਸੀਟ ਕਿਤੇ ਮਿਲ ਜੂਗੀ?
ਬਈ ਮੈਨੂੰ ਤਾਂ ਕੋਈ ਨਹੀਂ ਲੱਗਦੀ, ਐਵੇਂ ਕਵਾਂ, ਇੱਕ ਅੱਧੀ ਹੈ ਜਿਹੜੀ ਕਹਿੰਦੇ ਆ, ਸਾਨੂੰ ਤਾਂ ਉਹ ਵੀ ਨਹੀਂ ਲੱਗਦੀ।
ਉਹ ਉਹ ਜਿਹੜੀ ਕਹਿੰਦੇ ਆ ਉਹ ਕਿਤੇ ਵੀ ਜਿਵੇਂ ਗੇਜੇ ਵਾਲੀ ਸੀਟ ਆ ਜੀ, ਇਹ ਕਿਹੜੀ ਕਿਹੜੀ ਸੀਟ ਮੰਨਦੇ ਹੋ ਤੁਸੀਂ?
ਮਤਲਬ ਇੱਕ ਅੱਧੀ ਸੀਟ ਉਹ ਕਹਿ ਰਹੇ ਆ। ਦੇਖੋ, ਜਿੱਥੇ ਸੀਟ ਦੀ ਉਮੀਦ ਕਰਦੇ ਤੇ ਉੱਥੇ ਗਾਂਧੀ ਇੰਨਾ ਕੁ ਕਾਇਮ ਆ ਪਟਿਆਲੇ, ਤੁਸੀਂ ਗੱਲੇ ਛੱਡ ਦਿਓ, ਨੇਰੀ ਠਾਲੀ ਪਈ ਆ।
ਬਿਲਕੁਲ ਬਿਲਕੁਲ
ਸੱਚਾ ਸੁੱਚਾ ਇਮਾਨਦਾਰ ਤਾਂ ਹੀ ਉਧਰੋਂ ਭੱਜ ਕੇ ਆ ਗਿਆ।
ਬਿਲਕੁਲ।
ਆਮ ਆਦਮੀ ਪਾਰਟੀ ਤੋਂ ਦੇਖ ਲਿਆ ਵੀ ਇਹ ਤਾਂ ਡਰਾਮਾ ਆ, ਆ ਕੇ ਉਹ ਸਾਡੇ ਜੁਆਇਨ ਕਰ ਗਿਆ। ਅਸੀਂ ਬਹੁਤ ਬਹੁਮਤ ਪੰਜਾਬ ਚੋਂ ਜਿੱਤਣਾ, ਤੁਸੀਂ ਦੇਖ ਲਿਓ।
ਸੋ ਇਦਾਂ ਕਸਤੂਰੀ ਲਾਲ ਮਿੰਟੂ ਜੀ ਆ, ਇਹਨਾਂ ਨੇ ਜਿੱਥੇ ਭਰੋਸਾ ਵੀ ਇੱਥੇ ਦਵਾਇਆ ਹੈਗਾ ਤੇ ਅਪੀਲ ਵੀ ਇਹਨਾਂ ਨੇ ਕਰੀ ਆ ਵੋਟਰਾਂ ਨੂੰ ਕਿ ਜਿਹੜੀ ਇਹਨਾਂ ਇਹਨਾਂ ਪਾਰਟੀ ਵੱਲੋਂ ਆਪਣੇ ਵੱਲੋਂ ਕਿ ਇਹਨਾਂ ਨੂੰ ਇਹ ਜਿਹੜੀ ਇਹ ਵੋਟ ਆ, ਇੱਕ ਇੱਕ ਵੋਟ ਉਹ ਵੋਟਰ ਜ਼ਰੂਰ ਪਾਉਣ, ਕਿਉਂਕਿ ਇਹ ਜਿੰਨੀ ਜ਼ਿਆਦਾ ਇਲੈਕਸ਼ਨ ਹੋਊਗੀ ਉਨਾ ਹੀ ਪੰਜਾਬ ਨੂੰ ਉਹਦਾ ਫਾਇਦਾ ਜਿਹੜਾ ਹੈ ਉਹ ਹੋਣ ਵਾਲਾ ਹੈਗਾ ਆ।
ਸਾਥੀ ਕ੍ਰਿਸ਼ਨ ਲਾਲ ਜੀ ਹੋਣੀ ਸਾਰੇ।
ਇਹਨਾਂ ਨੂੰ
ਕ੍ਰਿਸ਼ਨ ਬੋਲੋ ਦੋ ਮਿੰਟ,
ਨਹੀਂ ਬਸ ਕੋਈ ਗੱਲ ਨਹੀਂ।
ਬੋਲਣਾ ਵੀ।
ਨਹੀਂ ਬੰਦ ਕਰ।
ਉਹ।